ਨੀਵਾਂ ਜਿਹਾ ਹੋ ਕੇ ਬਾਬਾ ਬਚਿੱਤਰ Singh ਕਹਿੰਦਾ, ਜੇ ਤੂੰ ਥਾਪੜਾ ਦਵੇਂ। ਮਹਿ ਮਹਿ ਮੈਂ ਹਾਥੀ ਕਿਆ ਬਪਰੋ ਜੋ ਅਰ ਸਕੈ ਅਗਾਰੀ। ਸੁਣਿਓ ਸੁਰਗ ਮੇ ਏਕ ਐਰਾਵਤ, ਤਿਸ ਕੋ ਲੇਹੋ ਮਾਰੀ। ਕਲਗੀਧਰ ਪਾਤਸ਼ਾਹ ਥਾਪੜਾ ਦੇ, ਏ 22 ਧਾਰ ਦੇ ਰਾਜਿਆਂ ਦਾ ਹਾਥੀ ਕੀ ਵਜੂਦ ਰੱਖਦਾ ਏ? ਤੇਰਾ ਥਾਪੜਾ ਹੋਵੇ ਤੇ ਇੰਦਰ ਦੇਵਤੇ ਦੇ ਐਰਾਵਤ ਹਾਥੀ ਨੂੰ ਬੰਨ੍ਹ ਕੇ ਤੇਰੇ ਅੱਗੇ ਸੁੱਟ ਦਵਾਂ। ਤੇਰਾ ਥਾਪੜਾ ਹੋਵੇ ਤੇ ਐਰਾਵਤ ਢਾਹ ਲਵਾਂ, ਇਸ ਹਾਥੀ ਦੀ ਕੀ ਗੱਲ ਕਰਦੇ? ਦਿੱਤਾ ਥਾਪੜਾ ਕਲਗੀਧਰ ਨੇ, ਚੜ੍ਹਿਆ ਘੋੜੇ ਤੇ, ਵਾਗਾਂ ਤੇ ਰੱਖ ਕੇ ਪੈਰ, ਲੱਕ ਤੇ ਛਾਲ ਮਾਰ ਕੇ ਚੜ੍ਹ ਗਿਆ, ਲੈ ਕੇ ਨਾਗਨੀ ਜੋੜ ਕੇ ਕਲਗੀਧਰ ਪਾਤਸ਼ਾਹ ਦੇ ਅੰਤਰ ਆਤਮਾ ਨਾਲ ਹੱਥ ਤੇ ਆਖਣ ਲੱਗਾ, ਤਵਿਆਂ ਨੂੰ ਕਦੇ ਲੋਹਾ ਨਹੀਂ ਚੀਰ ਸਕਿਆ ਬਾਪੂ, ਹੁਣ ਥਾਪੜੇ ਦੀ ਪੈਜ ਰੱਖੀਂ। ਜਦੋਂ ਕੱਢ ਕੇ ਨਾਗਣੀ ਤਵਿਆਂ ਤੇ ਮਾਰੀ ਤੇ ਸੱਤ ਤਵੇ ਚੀਰ ਕੇ ਹਾਥੀ ਦਾ ਮੱਥਾ ਵਿੰਨ੍ਹ ਦਿੱਤਾ। ਤੜਫਦਾ ਹੋਇਆ ਹਾਥੀ ਹਜ਼ਾਰਾਂ ਫੌਜਾਂ ਨੂੰ, ਮੁਗਲੀਆ ਸਲਤਨਤ 22 ਧਾਰ ਦੀਆਂ ਫੌਜਾਂ ਨੂੰ ਮਿੱਧਦਾ ਹੋਇਆ ਅਖੀਰ ਕਾਲ ਦੇ ਮੂੰਹ ਵਿੱਚ ਜਾ ਪਿਆ। ਜੇ ਥਾਪੜਾ ਨਾ ਹੁੰਦਾ ਤੇ ਕੀੜੀ ਨਾ ਮਰਦੀ, ਹਾਥੀ ਕਿੱਥੋਂ ਢਾਹ ਲਿਆ ਬਚਿੱਤਰ Singh ਨੇ।